ਕੀ ਹੈ ਵਾ?
ਆ ਮਜ਼ੇ ਨਾਲ ਸੁੱਤੀ ਹੈ ਤੇ ਦੂਜਿਆਂ ਨੂੰ ਸੌਣ ਨਹੀਂ ਦਿੰਦੀ।
ਬੜਾ ਘਰਾੜਾ ਠੋਕਣ ਡਈ।
ਬੜਾ ਘਰਾ ਫੜਲ ਫੜਲ ਕਰਕੇ।
ਹਾਂ, ਸਹੀ ਗੱਲ ਹੀ।
ਹੈਂ।
ਬੰਦਾ ਨਾ ਦੋ ਕੁ ਤੁਪਕੇ ਪਾਣੀ ਦੇ ਪਾਵੇ, ਗੋਤਾ ਜਾਵੇ, ਫੇਰ ਹਟੂਗੀ, ਹਨਾ?
ਆਹੋ, ਬੰਦਾ ਪਾਣੀ ਰੱਖੇ ਸਰਾਣੇ, ਸਿੱਟੇ ਮਾਰੇ ਮੂੰਹ ਤੇ।
ਹਾਂ, ਰੋਇਆ ਠਾਵਾਂ ਇਹਨੂੰ ਫੇਰ।
ਆਹੋ, ਠਾ ਇਹਨੂੰ, ਇਹਨੇ ਫੇਰ ਕਹਿਣਾ ਮੈਨੂੰ ਡਰਾਤਾ ਮਾਤਾ।
ਹਾਂ, ਇਹਨੇ ਹਨਾ ਮੇਰਾ ਦਿਲ ਹੀ ਕੱਢਤਾ।
ਕੀ?
ਨਹੀਂ, ਇਹ ਮਾਰਦੀ ਹੈ।
ਹੂੰ।
ਜਾਣਾ ਨਹੀਂ ਮਾਰ ਮਾਰਕੀਟ ਨਹੀਂ ਜਾਣਾ, ਮਾਰਕੀਟ ਨਹੀਂ ਜਾਣਾ।
ਕੱਢ ਦਿੱਤਾ ਈ। ਮੈਂ ਮਾਸੀ ਵੇਖ ਮੈਂ ਕਿੰਨੀ ਜ਼ੋਰ ਦੀ ਫੇਰ ਹਿਲਾਤਾ, ਮੈਂ ਪੂਰੀ ਗੂੜੀ ਨੀਂਦ ਚ ਹੀ ਕਿ ਮੈਂ
ਮਾਣੀ ਤੈਨੂੰ
ਜੋੜਾ
ਕਿੰਨਾ ਸੇਕ
ਸਾਰੇ ਆਪਣੇ
ਜੋੜਾ ਮਿਲਣ ਡਿਆ ਇਹ ਜੋੜਾ ਮਿਲਣ ਡਿਆ ਕੈਂਚੀ।
ਲਾਉਂਦੀ ਮੈਨੂੰ।
ਤੇ ਵੀਹਾਂ ਦੀ ਕੈਂਚੀ ਚੱਪਲ।
ਜਿਹੜੀ ਜਿਹੜੀ ਮਰਜ਼ੀ ਲੇਡੀ ਜੁੱਤੀ ਬੂਟ ਤੀਹ ਤੀਹ ਰੁਪਈਏ ਜੋੜਾ ਆਵੇ।
ਆਹੋ, ਦੋ ਚਾਰ ਕੈਂਚੀ ਚੱਪਲਾਂ ਲੈ ਲਈ ਤੇ ਜੁੱਤੀਆਂ।
ਉੱਠ ਜਾ, ਇੰਨਾ ਤੇ ਬੱਚਾ ਵੀ ਨੀ।
ਡੈਡੀ ਜੀ, ਮੈਂ ਕਹਿਣ ਡਿਆ ਮਿਲਦੀਆਂ ਡੈਡੀ ਜੀ ਤੀਹ ਤੀਹ ਰੁਪਈਏ ਜੋੜਾ।
ਪਤਾ ਕਰੋ।
ਲੈ ਮੁੱਕ ਉਹ ਨਾਲ ਹੀ ਢੇਰੀ ਢਾਲੀ, ਲੈ ਨਾਲ ਹੀ ਢੇਰੀ ਢਾਲੀ ਵੇਖ ਗੱਡੀ ਚਲਾ ਗਈ। ਮਿਲਦੀਆਂ ਵਾ ਉਦਾਂ ਹੀ ਸੱਚੀ, ਹਨਾ ਡੈਡੀ ਜੀ?
ਮਾਣੀ, ਨੌ ਵੱਜ ਗਈ, ਚਾਹ ਪੀ ਕੇ ਸੌਂ ਜਾਈਏ ਫਿਰ।
ਸੌਂ ਜਾ ਕੇ।
ਚਾਹ ਤੇ ਬਾਬਾ ਜੀ ਦੇ ਨਾਲ ਜਾ ਛਕ ਆਉਂਦੇ। ਦੀਦੀ ਜੀ, ਆਓ ਚਾਹ ਛਕ ਆਈਏ।
ਬੜੀ ਨੀਂਦ ਆਈ।
ਆ ਜਾ ਵੇਲਾ, ਚੱਲ ਮੇਰੀ ਭੈਣ ਵੇ ਉੱਠ ਗਾ, ਤਗੜੀ ਹੋ ਚੱਲ। ਹੈ ਤਾਂ ਤਾਂ ਤਗੜੀ ਹੈ, ਪਰ ਫਿਰ ਵੀ ਮੇਰੀ ਭੈਣ ਚੱਲ ਤਗੜੀ ਹੋ, ਚੱਲੀਏ।
ਤੂੰ ਕੀ ਦੁਆਲੇ ਹੋਇਆ, ਨੂੰ ਲੈ ਕੇ ਚੱਲ ਜਾ ਫਿਰ।
ਹੁਣ ਮੈਂ ਕੱਲੇ ਕੱਲਿਆਂ ਬੰਦੇ ਤਾਂ ਤੁਹਾਡੇ ਵੱਲ ਵੇਖ ਕੇ ਬੰਦਾ ਫਿਰ ਵੀ ਰੇਟ ਰੂਟ ਘੱਟ ਕਰ ਲੈਂਦਾ ਹੈ।
ਧੁੰਦ ਪਈ ਕਿ ਨਹੀਂ ਹੁਣ?
ਧੁੰਦ ਨਹੀਂ ਹੈਗੀ, ਤਾਂ ਇਹ ਤਾਂ ਕਹਿੰਦੇ ਆ ਚੱਲੀਏ ਪੈਦਲ।
ਧੁੰਦ ਵਿੱਚ ਕੀ ਕਰਨਾ?
ਨਹੀਂ, ਮੈਂ ਕਿਹਾ ਜੇ ਪਈ ਫੇਰ ਮੈਂ ਬਿਲਕੁਲ ਨਹੀਂ ਜਾਣਾ।
ਨਹੀਂ, ਧੁੰਦ ਨਹੀਂ ਹੈਗੀ, ਬਹੁਤ ਵਧੀਆ।
ਤੇ ਗੱਡੀ 'ਚ ਹੀ ਜਾਣਾ, ਤੁਰ ਕੇ ਜਾਣਾ?
ਤੁਰ ਕੇ ਜਾਣਾ, ਗੱਡੀ 'ਚ ਜਾਣਾ ਹੈ।
ਵੇ ਕਿਸ ਤਰ੍ਹਾਂ ਅੱਗੜ ਪਿਛੜ ਬੋਲੀ ਜਾਂਦੇ।
ਹਾਂ, ਘੁਲਣ ਡਈ ਹੈ ਤਾਂ ਉਹਨੂੰ ਰਮਾਨ ਨਾਲ ਪਾਲਾਂ ਲੈ।
ਇਹਨੂੰ
ਡੈਡੀ ਹੋਣੀ ਨੂੰ ਉੱਠਣ ਡੇ, ਚਲੋ ਚੱਲੀਏ। ਹੋ ਗਏ ਰੈਡੀ ਸ਼ੈਡੀ?
ਆ ਤੇ ਰਹਿਣ ਦੇ ਨਾ ਹੁਣ।
ਇਹਨੇ ਉੱਠ ਜਾਣਾ ਸੀ।
ਕੀ ਕੀ
ਆਹ ਵਾਲਾ ਫਿਰ ਟੋਪੀ ਪਾ ਲਈ ਹੈ ਨਾ, ਦੋ ਦੋ ਚੀਜ਼ਾਂ ਨੂੰ ਮੈਂ ਲੈ ਲੈਣੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਆ ਮਾਰਕੀਟ, ਅਨੰਦਪੁਰ ਸਾਹਿਬ ਦੀ ਮਾਰਕੀਟ ਦੇਖ ਕੇ ਕਿ ਨਾਲੇ ਕਿਵੇਂ ਆ, ਕਿੱਦਾਂ ਰੇਟ ਸ਼ੇਟ ਕਿੱਦਾਂ ਆ। ਜੇ ਕੋਈ ਚੀਜ਼ ਪਸੰਦ ਆਈ ਫਿਰ ਲੈ ਆਵਾਂਗੇ। ਤੇ ਸੋ ਹੁਣ ਚਲੋ ਚੱਲੀਏ। ਮਤਲਬ ਕਹਿੰਦਾ ਵੀ ਜੇਬ ਥੋੜੀ ਜਿਹੀ ਢਿੱਲੀ ਕਰ ਰਹੀਏ, ਕਹਿਣ ਡਈ ਵੀ ਬਟੂਆ ਬਹੁਤ ਭਾਰਾ ਭਾਰਾ ਲੱਗਣ ਡਿਆ ਕਿ ਨਹੀਂ ਡੈਡੀ ਜੀ? ਡੈਡੀ ਨੇ ਕਹਿਤਾ ਵੀ ਇੱਥੇ ਜੁੱਤੀਆਂ ਸਸਤੀਆਂ ਮਿਲਦੀਆਂ ਵਾ ਸੰਦੀਪ ਨੂੰ, ਤੇ ਸੰਦੀਪ ਕਹਿੰਦੀ ਹੁਣ ਜੁੱਤੀ ਲੈ ਕੇ ਜਾਣਾ। ਹੋਇਆ ਵਿਆ ਮਿਲਣਗੀਆਂ ਵਾਕਈ। ਆਹ ਵੀ ਹੈਗੀ ਇੱਕਦਮ, ਆਹ ਵੀ ਖੁੱਲੀਆਂ ਖੁੱਲੀਆਂ ਨਹੀਂ।
ਹਾਂ, ਬਾਕੀ ਦੁਕਾਨਾਂ ਵਾ।
ਆਹ ਵੀ ਲੇਡੀਜ਼ ਬੂਟ ਆ, ਆਹ ਲੇਡੀਜ਼ ਹੀ ਆ।
ਬਾਟਾ ਦੇ ਵੀ ਹੈਗੇ ਵਿੱਚ ਮਾਲ।
ਹਾਂ ਹਾਂ, ਇੱਥੇ ਹੋਲਸੇਲ ਮਾਲ ਆ ਇਹ ਸਾਰਾ। ਆ ਜੁੱਤੀਆਂ ਜਿਹੜੀਆਂ ਇਹ ਪਾਈ ਫਿਰਨ ਦੇ ਆ, ਉੱਤੇ ਦਿਲ ਦੁਲ ਜਿਹੇ ਲੱਗੇ।
ਯਾ ਗਰਮ ਜੁੱਤੀ ਦਾ ਕੀ ਰੇਟ?
ਹੋਲਸੇਲ ਹੈ, ਹੋਲਸੇਲ।
ਗਰਮ ਜੁੱਤੀ ਦਾ ਕੀ ਰੇਟ ਆ?
ਤੀਹ ਤੀਹ ਰੁਪਈਏ।
ਜਾ ਕੰਮ ਕਰ।
ਪੁੱਛ ਪੁੱਛ ਨਹੀਂ, ਪੁੱਛ ਲਗਾ ਮੈਂ ਅਜੇ ਨਹੀਂ ਪੁੱਛਿਆ।
ਲੈ ਤੀਹ ਰੁਪਈਏ ਪੁੱਛ ਲੈ ਭਾਵੇਂ। ਪੁੱਛੋ ਪੁੱਛੋ, ਅਜੇ ਨਹੀਂ ਪੁੱਛਿਆ, ਹੱਸਣ ਡਿਆ ਆਉਂਦਾ ਹੀ। ਹਾਂ, ਮੈਂ ਕਿਹਾ ਦੀਦੀ ਕਿੰਨੇ ਪਿਆਰੇ ਬੂਟ ਆ। ਹਾਂ, ਆ ਯਾਰ ਕਿੰਨੇ ਵਧੀਆ ਵਾਕਿਆ।
ਹਾਂਜੀ।
ਉਹ ਉਹੀ ਕੰਮ ਅੰਮ੍ਰਿਤਸਰ ਵਾਲਾ।
ਤੇ ਜਲਦੀ ਉਹ ਕਾਲੀ ਚੱਪਲ ਉਹ ਗਰਮ ਨਹੀਂ ਆ, ਆਹ ਗਰਮ ਆ, ਵੇ ਅੰਦਰ ਵੀ ਸਾਰਾ ਲੱਗਾ ਹੈ।
ਫਰ ਲੱਗਾ, ਹਾਂ ਹਾਂ, ਫਰ ਗਰਮ ਹੈ, ਸਹੀ ਗੱਲ ਹੈ, ਗਰਮ ਹੈ, ਵਧੀਆ। ਆ ਵੀ ਆ ਵੀ ਸੇਮ ਰੇਟ ਤੇ ਆ ਵੀ। ਹਾਂ ਹਾਂ, ਇਹਦਾ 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 ਬਤਾਵਾ ਜਿਹਾ ਚੰਗਾ ਹੀ ਸਗੋਂ।
ਵੱਡਾ ਸਾਈਜ਼।
ਅੱਛਾ ਅੱਛਾ ਅੱਛਾ। ਕਿੱਦਾਂ ਕੋਈ ਆਈ ਚੀਜ਼ ਪਸੰਦ?
ਜੈਂਟਸ ਲੱਗਦੇ ਨਾ।
ਹਾਂ, ਇਹ ਡੈਡੀ ਦੇ ਡੈਡੀ ਦੇ ਮਿੱਚੇ ਦਾ ਹੀ ਹਨਾ, ਜੈਂਟਸ ਦੇ।
ਹੂੰ।
ਇਹ ਇੱਥੋਂ ਦੀ ਸਾਰੀ ਮਾਰਕੀਟ ਆ। ਗੱਡੀ ਇੱਧਰ ਨਾ ਲਾ ਲਈਏ? ਆਹੋ, ਇੱਧਰ ਜਗ੍ਹਾ ਵਾਕਿਆ ਸਹੀ ਹੈ ਯਾਰ, ਇੱਧਰ ਲਾ ਲੈਣੇ ਗੱਡੀ ਹਨਾ।
ਖਾਲੀ ਯਾਰ ਨਹੀਂ।
ਹੂੰ ਮਾਰਕੀਟ ਆ ਗਿਆ, ਮਾਰਕੀਟ ਸਾਰੀ ਇੱਦਾਂ ਖੁੱਲੀ ਹੈ, ਕੁਝ ਕੁ ਦੁਕਾਨਾਂ ਬੰਦ ਹੋਈਆਂ, ਦੋ ਚਾਰ ਹੀ ਅਜੇ। ਉੱਦਾਂ ਇਹ ਆ ਵੀ ਮਾਰਕੀਟ ਜਿਹੜੀ ਰਾਤ ਨੂੰ ਵੇਖਣ ਦਾ ਮਜ਼ਾ ਹੈ ਹਨਾ। ਮੈਂ ਕਿਹਾ ਰਾਤ ਨੂੰ ਵੇਖਣ ਦਾ ਮਜ਼ਾ ਹੈ ਮਾਰਕੀਟ ਦਾ ਵੀ, ਲਾਈਟਿੰਗ ਵਗੈਰਾ ਹੋਈ ਹੁੰਦੀ ਹੈ ਨਾ ਹਨਾ। ਹੂੰ ਉਹ ਉੱਠ ਗਈ ਉਹ ਹਰਗੁਣ, ਅਜੇ ਹੁਣ ਸੁੱਤੀ ਬਸ ਉੱਠ ਗਈ। ਰਮਾਲ ਆ ਲੈਣਾ ਕੋਈ ਕਿਰਨ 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 ਦੇ ਉਹਨੇ ਕਹਿਣਾ ਭਾਲੂ ਜੋਕਰ ਲੈ ਦਈਏ ਕੋਈ ਹੈ ਉਹਨੇ ਬਸ ਇਹੋ ਹੀ ਘਰੇ ਹੁਣ ਬਹੁਤ ਹੋ ਗਏ ਆ, ਹੁਣ ਨਹੀਂ ਲੈਣੇ ਲੂਣੇ।
ਅੱਗੇ ਉਹਨਾਂ ਘਰ ਬੜੇ ਆ ਚੀਜ਼ਾਂ।
ਹੁਣ ਹਰਗੁਣ ਇਕੱਠੇ ਕਰੂਗੀ ਜੋ ਚੀਜ਼ਾਂ ਕਰਨੀਆਂ ਉਹਨੇ ਇਕੱਠੀਆਂ ਕਰਨੀਆਂ ਨੇ ਹੈਂ। ਵੇ ਉੱਦਾਂ ਇਹ ਆ ਵੀ ਇੱਧਰਲੀ ਸਾਈਡ ਚੌਵੀ ਘੰਟੇ ਰਾਤ ਦਿਨ ਰੌਣਕ ਹੀ ਰਹਿੰਦੀ ਹਨਾ ਕਿ ਨਹੀਂ? ਇੱਧਰ ਫਾਇਦਾ। ਇਹ ਸਾਰੇ ਸਰਬ ਲੋਹੇ ਦੇ ਬਾਟੇ, ਕੜਾਹੀਆਂ, ਭਾਂਡੇ, ਗਲਾਸ ਵੀ ਲੱਗੇ ਹੋਏ, ਚਮਚੇ ਕਿੱਦਾਂ, ਚਮਚੇ ਕਿੰਨੇ ਕੁ ਭਾਰੇ ਭਲਾ, ਬੱਲੇ ਬੱਲੇ ਚਮਚੇ ਭਾਰੇ ਬੜੇ ਇਹ ਹਨਾ। ਘੁੰਮ ਘੁਮਾ ਕੇ ਲੈ ਹੀ ਆਏ ਹੈ ਲੇਡੀਜ਼ ਵਾਲੀ ਆਹ ਜਿਹੜੀਆਂ ਕੋਟੀਆਂ ਕਾਟੀਆਂ ਵਾਲੀ ਮਾਰਕੀਟ ਦੇ ਵਿੱਚ ਹੈ। ਵੇਖ ਕੇ ਤਾਂ ਸਹੀ ਜੇ ਕੋਈ ਜੈਕਟ ਕੋਈ ਕੋ- ਕੁੜਤਾ
ਇੱਥੇ ਸਸਤੇ।
ਹੈ ਸਸਤੇ। ਚਲੋ ਜੀ, ਸਾਰੇ ਕਰ ਦੋ ਪੈਕ ਵੀਰ ਜੀ। ਹਾਂ, ਰੇਟ ਕੀ ਹੈ ਇਹਦਾ?
ਕੀ ਰੇਟ? ਆਹ ਵਾਲੇ ਬਾਣਾ ਕਿੱਦਾਂ ਵਾ?
ਇਹਨੂੰ ਕੀ ਕਹਿੰਦੇ? ਖੌਂਚੂ ਕੀ ਕੀ ਕਹਿੰਦੇ ਇਹਨੂੰ?
ਬਾਹਾਂ ਪੈਣੀਆਂ ਵਾ
ਖੌਂਚੂ ਕੀ
ਤੇ ਆਹ ਇਸ ਤਰ੍ਹਾਂ ਫੋਲਡ ਹੋ ਜਾਣਾ ਮੁੜ ਕੇ
ਨਹੀਂ ਆਂਦੇ ਕੀ ਇਹਨੂੰ?
ਏਦਾਂ ਪੈਣਾ ਵਾ, ਏਦਾਂ ਏਦਾਂ ਪੈਣਾ ਵਾ।
ਜੈਕਟ।
ਇਹ ਹੈ ਕਿ ਖੌਂਚੂ ਕੀ ਕਿਹਾ ਤੁਸੀਂ?
ਉਹ ਜੈਕਟ ਆ ਪਹੁੰਚੂ।
ਅੱਛਾ ਅੱਛਾ, ਪਹੁੰਚੂ।
ਖਮਚੂ।
ਅੱਛਾ ਅੱਛਾ ਅੱਛਾ।
ਖਮਚੂ ਨਹੀਂ, ਪਹੁੰਚੂ।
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 ਐਂਕਲ ਦੇ ਨਾਲ।
ਨਰ ਜੀ ਖੌਂਚੂ ਆ ਜੇ। ਆ ਕਿੱਡੀ ਸੋਹਣੀ, ਪਰ ਸਾਡੀ ਹਰਗੁਣ ਜਿਹੜੀ ਨਹੀਂ ਹੈ ਉਹ ਛੋਟੀ ਹੈ। ਚਲੋ ਜੀ।
ਦੋ ਸੌ।
ਅੱਛਾ, ਏਦਾਂ ਚਮਕ ਰਹੂ ਇਹਦੀ, ਕਹਿੰਦੇ ਇਹਦੀ ਚਮਕ ਏਦਾਂ ਰਹੂਗੀ। ਇਹ ਵੱਡੀ ਨੂੰ ਆ ਜਾਣੀ ਆਹ ਤੁਹਾਨੂੰ ਆ ਜਾਣੀ ਕੋਟੀ ਆਹ ਬਲੈਕ।
ਕੀ? ਕਿਹੜੀ? ਪਰ ਉਹਦੀਆਂ ਬਾਹਾਂ ਨਹੀਂ ਹੈਗੀਆਂ।
ਕਿਉਂ ਬਾਹਾਂ ਕਿਉਂ ਨਹੀਂ ਆ? ਬਾਹਾਂ ਵਾਲੀ ਆ ਹਾਫ ਹੀ।
ਆਹ ਵਾਲੀ
ਹਾਂ, ਜੈਕਟ ਜਿਹਾ।
ਸੋਹਣੀ ਆ।
ਹੈਂ, ਮੈਂ ਪਾਵਾਂ ਲਿਆ।
ਆਹੋ।
ਹਾਂ, ਉਧਰ ਨੂੰ ਵੇਖ, ਉਧਰ ਨੂੰ ਵੇਖ।
ਪੋਟੀ ਕਰਕੇ
ਸਹੀ ਹੈ, ਫਸਟ ਕਲਾਸ। ਕੋਟੀ ਉਹ ਕਿੰਨਾ ਕੁ ਉੱਥੇ ਪਾਇਆ ਤੇ ਉਹ ਜੈਕਟ ਕੀ ਕਰੇ, ਸਾਹ ਤੇ ਗੁੰਮ ਕਰਤਾ ਜੈਕਟ ਦਾ ਕਿ ਨਹੀਂ ਭਾਜੀ?
कोटी से वो शरीर।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ। ਹਾਂ, ਦੂਸਰਾ ਜਿਹੜਾ ਆਹ ਵਾਲਾ ਪੀਸ ਪਾਇਆ ਸੀ ਜਸਦੀਪ ਨੇ, ਟਾਈਟ ਆ ਬਾਹਾਂ ਤੋਂ ਬਹੁਤ ਜ਼ਿਆਦਾ। ਆਇਆ ਕੋ ਪਸੰਦ ਮੰਮੀ ਹੈ ਕਿ ਨਹੀਂ?
ਆ ਲੈ ਇੰਜ ਆ ਲੈ, ਆ ਸੋਹਣੀ
ਹਾਂ, ਬੱਲੇ ਬੱਲੇ ਬੱਲੇ, ਵੇ ਚਮਕ ਵੇ, ਤੇਰੀ ਟੋਪੀ ਨੇ ਮੈਚ ਕਰ ਗਈ।
ਹੈ, ਆ ਸੋਹਣੀ ਹੈ ਨਾ,
ਹਾਂ, ਕਿ ਨਹੀਂ ਆਈ ਉਹ ਵੀ? ਸਕਲਟ ਪਾ ਲੈ ਇੰਜਣ, ਇੰਜਣ ਪਾ ਤੇ ਹੁਣੇ ਦੌੜ ਜਾ ਸੜਕਾਂ ਨੂੰ ਪਾ ਕੇ।
ਬੜੀ ਸੋਹਣੀ ਆਉਣੀ, ਬੜੀ ਸੋਹਣੀ ਆਉਣੀ। ਨਾਲ ਕੋਈ ਲਾ ਲਾ ਇਹਦੇ ਨਾਲ।
ਹਾਂ,
ਆਹ ਵੇ,
ਇਹ ਪਜਾਮਾ ਜੇ।
ਇਹ ਪਜਾਮਾ
ਪਜਾਮਾ ਲੈ ਲੈ ਨਾਲ।
ਆਹ ਜੂਸ ਕੱਢਣ ਵਾਲੀ ਮਸ਼ੀਨ, ਤੂੰ ਹੱਥ ਕਿੱਥੇ ਹੱਥ ਲਾਈ ਜਾਂਦੀ ਹੈ। ਜੂਸ, ਆਹ ਜੂਸ ਕੱਢਣ ਵਾਲੀ ਮਸ਼ੀਨ, ਜੂਸ ਕੱਢਣ ਵਾਲੀ ਮਸ਼ੀਨ ਤੇ ਵੇਖ ਲਾ। ਆਵੇ ਐਨਕਾਂ ਲੱਗੀਆਂ। ਤੁਸੀਂ ਸੱਚ ਕਹਿਣ ਦੇ ਜੂਸ ਆਪਣਾ ਜੂਸ ਵਾਲੀ ਮਸ਼ੀਨ ਲੈਣੀ, ਇੱਧਰ ਵੇਖੋ ਮਸ਼ੀਨ ਜੂਸ ਵਾਲੀ ਆਹ ਹੈ ਕਿ ਨਹੀਂ ਲੈਣੀ ਤੇ ਵੇਖ ਲਓ।
ਪਤਾ ਹੈ ਮੈਨੂੰ, ਪੁੱਠੇ ਕੰਮ ਹੀ ਨੇ।
ਲੈ ਇਹ ਵੀਰ ਕਹਿੰਦਾ ਜੈਕਟ ਇਹ ਉਹ ਵਾਲੀ ਆ ਵੀ ਜੇ ਤੁਸੀਂ ਪਾ ਲਓਗੇ ਨਾ ਤੇ ਲਾਗਲੇ ਜਿਹੜੇ ਨਹੀਂ ਡਰਦੇ ਮਾਰੇ ਭੱਜਣਗੇ ਵੀ ਵੀਰ ਦਾ ਸਰੀਰ ਹੈਗਾ ਆ ਕਿ ਨਹੀਂ, ਵੀਰ ਵੀਰ ਦੇ ਡੋਲੇ ਹੈਗੇ ਕਿ ਨਹੀਂ। ਜਿੱਦਾਂ ਹੁਣ ਆ ਤੇਰਾ ਸਰੀਰ ਹੀ ਮਾੜਾ ਵਾ ਤੇ ਆ ਹੁਣ ਜੈਕਟ ਤੋਂ ਪਤਾ ਲੱਗਣਾ ਵੀ ਡੋਲਾ ਹੈਗਾ ਡਾੜਾ ਕਿ ਨਹੀਂ।
ये वाली तीन सौ रुपए की।
ਹਾਏ ਹਰਗੁਣ ਵਾਸਤੇ ਕਿੰਨੀ ਪਿਆਰੀ ਛੋਟੀ ਜੀ, ਤਿੰਨ ਸੌ ਦੀ।
ਤਿੰਨ ਸੌ।
ਮੈਂ ਵੀ ਆਹ ਲੈ ਲਿਆ ਆਪਾਂ ਜੈਕਟ ਲੈ ਲਈ ਹਰਗੁਣ ਵਾਸਤੇ। ਦੇਖੋ ਇਹ ਹਿਸਾਬ ਲਾ ਲਓ, ਇਹ ਵੀ ਕਹਿੰਦੇ ਵੀ ਪੂਰੀ ਸਨੋ ਪਵੇ ਨਾ ਤੇ ਤਾਂ ਵੀ ਨੀ ਠੰਡ ਲੱਗੂਗੀ, ਕਹਿੰਦੇ ਵੀਰ ਜੀ। ਖੁਸ਼ ਹੋ ਗਿਆ ਵੀਰ। ਇਹ ਠੀਕ ਆ, ਇਹ ਲਈ ਜਾ। ਠੀਕ ਆ ਡੈਡੀ, ਇਹ ਲਈ ਜਾ। ਨਹੀਂ ਯਾਰ ਹੁਣ ਠੀਕ ਹੈ ਇੰਨੇ ਤੋਂ। ਬੱਲੇ ਬੱਲੇ, ਜਦੋਂ ਦੇ ਤੁਰੇ ਆ ਨਾ ਘੱਟੋ ਘੱਟ ਤੇ ਆ ਹਿੱਟ ਤੇ ਹੀ ਇਹਨਾਂ ਨੇ ਲਗਾਤਾਰ ਚਾਰ ਪੰਜ ਦੁਕਾਨਾਂ ਫਿਰਤੀਆਂ ਨੇ। ਹੈਂ ਤੁਸੀਂ ਵੀ ਵੇਖ ਲਓ। ਆਹ ਵੇ ਭਾਲੂ ਮਾਰ ਕੇ ਲਿਆਂਦਾ ਇੱਕ,
ਐਵੇਂ ਨਾ ਏੜੇ ਨਾ ਗੱਲ
ਭਾਲੂ ਮਾਰਿਆ ਹੁੰਦਾ ਜਿੱਦਾਂ।
ਕਿੰਨੇ ਦਾ ਇਹ?
ਹਨਾ। ਆਪਣਾ ਮੈਂ ਅੰਬ ਪਾਪੜ ਲੈ ਲਿਆ ਫੇਵਰੇਟ, ਇਹ ਜਿਹੜਾ ਖੱਟਾ ਤੇ ਇਹ ਹੈਗਾ ਫਲੇਵਰ ਖੱਟਾ ਮਿੱਠਾ, ਤੇ ਦੋ ਹਨੀ ਭਾਜੀ ਹੁਣਾਂ ਵਾਸਤੇ ਲੈ ਲਏ ਨੇ। ਤੇ ਇੱਕ ਆਹ ਗੋਲੀਆਂ ਜੀ ਬੜੀ ਵਧੀਆ ਨੇ, ਆਹ ਜਿਹੜੀਆਂ ਗੋਲੀਆਂ ਨਾ ਇਹ ਲੈਣੀਆਂ ਚਾਹੀਦੀਆਂ, ਇਹ ਬਹੁਤ ਵਧੀਆ ਹੁੰਦੀਆਂ ਨੇ ਹਾਜ਼ਮੇ ਵਾਸਤੇ।
ਤੇ ਫੇਰ
ਹੁਣ ਆ ਇੱਧਰ ਵੜ ਗਈਆਂ ਨੇ ਬੀਬੀਆਂ, ਉੱਦਾਂ ਹਵਾ ਸੁੱਖ ਨਾਲ ਹੁਣ ਚੱਲਣ ਲੱਗ ਪਈ ਥੋੜ੍ਹੀ ਥੋੜ੍ਹੀ। ਹੈਂ ਆਈ ਕੋਈ ਚੀਜ਼ ਪਸੰਦ ਨਾ? ਤੁਹਾਨੂੰ ਨਹੀਂ ਆਉਣੀ। ਹਰਗੁਣ ਨੂੰ ਚੁੱਕਿਆ ਡੈਡੀ ਜੀ ਨੇ। ਅਸੀਂ ਹੈਗੇ ਹਾਂ ਸ੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ।
ਇੱਥੋਂ ਸ਼ਾਪਿੰਗ ਸ਼ਾਪਿੰਗ ਤੇ ਜਿਹੜੀ ਆ ਇਹਨਾਂ ਨੇ ਕਰ ਲਈ ਆ। ਹੁਣ ਹਵਾ ਥੋੜ੍ਹੀ ਥੋੜ੍ਹੀ ਚੱਲਣੀ ਸ਼ੁਰੂ ਹੋ ਗਈ ਹੈ ਤੇ ਮੈਂ ਕਿਹਾ ਹੁਣ ਚੱਲੀਏ ਵੀ, ਗੁੜੀਆ ਕਦੇ ਬਿਮਾਰ ਬਮੂਰ ਹੀ ਨਾ ਹੋ ਜਾਵੇ ਵੀ। ਹਾਂਜੀ ਹਾਂ ਲੈ ਵੀ ਅਸੀਂ ਤਾਂ ਲੈ ਆਂਦਾ ਆ ਮਿਲਕ ਬਦਾਮ ਠੰਡਾ ਠੰਡਾ ਹੀ ਪੂਰਾ ਤੀਹਾਂ ਦੀ ਠੰਡਾ ਹੀ ਪੂਰਾ ਪੀ ਕੇ ਵੇ ਪੂਰਾ ਠੰਡਾ ਹੀ, ਗਲਾ ਨਾ ਪਰ ਖਰਾਬ ਹੋ ਜੇ।
ਕਿੰਨੇ ਦੀ ਬੋਤਲ?
ਵੇਖੀ ਮਾੜਾ ਜਿਹਾ ਪੀ ਕੇ ਵੇ ਕਿੱਦਾਂ ਠੰਡੇ ਲਿਆ ਕੇ ਦਵਾਂ ਦਵਾਂ ਲਿਆ ਕੇ?
ਸਵਾਦ ਹੋ। ਪਹਿਲਾਂ ਤੂੰ ਪੀ ਲਾ ਤੂੰ ਪਹਿਲਾਂ।
ਤੇ ਉਹਦਾ ਆਪਣਾ ਉਹ ਵੀ ਮਿਲ ਜਾਂਦਾ ਵਾ ਫਰਿੱਜ ਤੋਂ ਬਣਾ ਵਾਲਾ ਵੀ।
ਨਹੀਂ, ਤੂੰ ਪੀ ਲਾ।
ਵੱਡੇ ਦੀਦੀ ਕਹਿਣ ਡੇ ਆ ਬਰਗਰ ਖਾਣਾ ਆ, ਇੱਥੇ ਬਰਗਰ ਕਰਵਾ ਲੈਂਦੇ ਆ। ਚੱਲ ਯਾਰ ਇਦਾਂ ਕਰ, ਤਿੰਨ ਕਰ ਦੇ, ਤਿੰਨ ਹਾਂ ਤਿੰਨ ਕਰ ਦੇ। ਮੈਂ ਕਿਹਾ ਚਲੋ ਹੋਰ ਨਹੀਂ ਪਤਾ, ਇੱਕ ਬਰਗਰ ਹੀ ਖਾ ਚੱਲੀਏ। ਉਹਦੀ ਫੈਮਿਲੀ ਖਾ ਰਹੇ, ਡੈਡੀ ਕਹਿੰਦੇ ਆਪਾਂ ਨਹੀਂ ਖਾਣਾ ਵੀ। ਮੇਰੀ ਇਹ ਹਰਗੁਣ ਵੀ ਖਾ ਰਹੀ ਆ। ਅੱਗੇ ਆਪਾਂ ਗੱਲ ਕਰਨੇ ਮੈਂ ਤੇ ਡੈਡੀ ਜੀ, ਮੈਂ ਕਿਹਾ ਕਾਰ ਦੇ ਵਿੱਚ ਬਹਿੰਦੇ ਸਾਹ ਦੀ ਚੈਨ ਆ ਜਾਂਦਾ ਵਾ, ਨਿੱਘ ਬਹੁਤ ਹੈ ਕਾਰ ਦੇ ਵਿੱਚ ਕਿ ਨਹੀਂ?
ਬਿਲਕੁਲ ਦਰੁਸਤ ਹੈ। ਕਮਾਲ।
ਤੇ ਇੱਧਰ ਥੱਲੇ ਖਾਣ ਡੇ ਆਪਣੀ ਫੈਮਿਲੀ ਪੌਪਕੌਰਨ ਜਿਹਨੂੰ ਕਹਿ ਦਿੰਦੇ ਆਪਾਂ ਬੜੇ ਪਿਆਰ ਦੇ ਨਾਲ। ਹੈਂ ਡੈਡੀ ਨੇ ਮੂੰਗਫਲੀ ਲੈਂਦੀ ਚੱਕ ਤੇ ਫਟੇ।
ਫੱਟੇ ਚੱਕ ਤੇ ਇੱਥੇ ਬਾਹਰ ਅਸੀਂ ਕਹਿਣ ਦੇ ਪਤਾ ਨੀ ਕਿੱਥੇ ਮਾਸੜ।
ਹਾਂ
ਮੈਂ ਕਿਹਾ ਅਸੀਂ ਗੱਡੀ 'ਚ ਬਹਿਣ ਨੂੰ ਵੇਖਣ ਡੇ ਵੀ ਬਈਏ ਗੱਡੀ 'ਚ, ਤੇ ਉਹ ਨੁਕਰੇ ਲੱਗੇ ਉੱਥੇ ਖਾਣ ਦੇ ਰਮਾਨ ਨਾਲ ਬੈਠੇ।
ਫਿਰ ਮੈਂ ਹੁਣ ਖਾਣ ਲਈ ਲਿਆਂਦੇ,
ਮੈਂ ਕਿਹਾ ਲੰਬੇ ਰੂਟ ਤੇ ਚੱਲ ਗਏ ਹੋਏ ਆ।
ਹਾਂ
ਖਾਣ ਲਈ ਲਿਆਂਦੇ ਸੀ ਫਿਰ।
ਹੁਣ ਆਪਾਂ ਫੇਰ ਚੱਲੇ ਆ ਵਾਪਸੀ ਗੁਰਦੁਆਰਾ ਮੋਇਆਂ ਦੀ ਮੰਡੀ, ਜਿੱਥੇ ਸਾਡਾ ਰੂਮ ਆ, ਤੇ ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਚਾਹ ਛਕਾਂਗੇ। ਠੰਡ ਲੱਗਣ ਡਈ ਹੁਣ। ਚੱਲੀਏ ਜੀ।
ਚਲੋ।
ਮੋਇਆਂ ਦੇ ਖੜ
ਬਾਬਾ ਜੀ ਨੇ ਕਰਤਾ ਦਰਵਾਜ਼ਾ ਬੰਦ, ਖੋਲਤਾ ਬਾਈ ਜਾਗਣ ਦੇ ਬਾਬਾ ਜੀ ਮਿੰਤ ਲੱਗਾ। ਇੱਥੇ ਅੱਗ ਬਲਣ ਡਈ ਤੇ ਆਪਾਂ ਆ ਗਏ ਆ, ਮੈਂ ਤੇ ਸੰਦੀਪ ਆ ਗਏ। ਮੈਂ ਕਿਹਾ ਆ ਜਾ ਨਾਲੇ ਅੱਗ ਸੇਕ ਆਉਂਦੇ ਆ ਵੀ। ਉਹ ਮੰਮੀ ਹੁਣੀ ਤੇ ਪ੍ਰਸ਼ਾਦਾ ਛਕਣ ਦੇ, ਉਹਨਾਂ ਨੇ ਪ੍ਰਸ਼ਾਦਾ ਛਕ ਲੈਣਾ। ਤੇ ਇੱਧਰ ਬਣ ਰਹੀ ਹੈ ਚਾਹ। ਅੱਜ ਧੁੰਦ ਹੁਣ ਚੜੀ ਹੈ ਧੁੰਦ, ਅਸੀਂ ਕਹਿੰਦੇ ਧੁੰਦ ਨਹੀਂ ਹੈਗੀ, ਉਦਾਂ ਇਹ ਆ ਵੀ ਧੁੰਦ ਚੜੀ ਆ ਹੁਣ। ਆਹ ਦੇਖੋ ਧੁੰਦ ਚੜ ਗਈ ਨਾ ਇਸ ਹੁਣ ਧੁੰਦ ਚੜ ਗਈ।
ਤੈਨੂੰ ਦੱਸਾਂ ਫੇਰ
ਮੈਂ ਕਿਹਾ
ਹਿੰਦੀ ਮੇਰੇ ਸ਼੍ਰੀਨਗਰ ਵਾ- ਵਾਂਗੂ ਨਾ ਫੇਰ ਹਿੰਦੀ ਨਿਕਲੀ ਜਾਂਦੀ, ਬਾਬਾ ਜੀ ਵੀ ਹਿੰਦੀ 'ਚ ਗੱਲ ਕਰਨ ਦੇ।
ਹਾਂ ਸਹੀ ਗੱਲ ਸਹੀ ਗੱਲ।
ਹਾਂਜੀ।
ਮੈਂ ਕਿਹਾ ਤਰੇਲ ਵੇਖਿਆ ਕਿੱਦਾਂ ਪੈਣ ਦੀ ਤਰੇਲ।
ਐ ਐ ਲੱਗਣ ਡਿਆ ਜਿਵੇਂ ਮੀਂਹ ਪੈਣ ਡਿਆ ਹੁੰਦਾ।
ਕੀ ਹੋਇਆ ਵਾ? ਕੀ ਹੋਇਆ ਜਿਹੜੀ?
ਮੈਂ ਵੀ ਕਹਿਣ ਆ, ਹੈ ਹੋ ਕੀ ਗਿਆ ਇਹਨਾਂ ਨੂੰ?
ਚਲੋ ਠੀਕ ਆ, ਇੱਧਰ ਪਹਿਲਾਂ ਬਾਏ ਬਾਏ ਕਰੋ, ਠੀਕ ਆ। ਟਾਈਮ ਬਹੁਤ ਹੋ ਗਿਆ ਤੇ ਸੌਂ ਜਾਓ ਹੁਣ, ਠੀਕ ਆ। ਤੁਹਾਨੂੰ ਮੈਂ ਕਹਿਣ ਡਿਆ ਜੀ ਪੰਜਾਬੀ 'ਚ ਸੌਂ ਜਾਓ, ਟਾਈਮ ਬਹੁਤ ਹੋ ਗਿਆ ਵਾ, ਠੀਕ ਆ।
ਜ਼ਿੰਦਗੀ
ਜੇ ਅੱਜ ਦਾ ਵਲੋਗ ਵਧੀਆ ਲੱਗਾ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦੀ।
ਭਾਊ ਜਾਣੀ ਕਿਤੇ।
ਸਬਸਕ੍ਰਾਈਬ ਕਰ ਦਿਓ।
ਹਾਂ ਕਰਦੇ ਬਈ ਸਾਰੇ ਜਣੇ ਸਬਸਕ੍ਰਾਈਬ।
ਚਾ ਬਾਏ ਕਰ ਦੋ ਸਾਰਿਆਂ ਨੂੰ, ਸਾਰਿਆਂ ਨੂੰ ਬਾਏ ਕਰ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਚਲੋ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ, ਬਾਏ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਬੁਲਾਤੀ ਭਾਈ।
ਨੈਕਸਟ ਵਲੌਗ ਆਂਦੇ।
ਚਲੋ ਬਾਏ ਕਰ ਦੋ, ਬਾਏ ਬਾਏ ਕਰ ਦੋ,
ਚਾ ਬਾਏ ਕਰ ਦੋ, ਗੁੱਡ ਨਾਈਟ, ਬਾਏ ਕਰ ਦੋ।
ਚਲੋ ਬਾਏ ਕਰ ਦੋ,
ਤੂੰ ਵੀ ਬਣਾਉਣੀ ਵਲੌਗ ਨਹੀਂ?
bye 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 bye, okay bye bye.